ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ ਬੱਸ ਅੱਜ ਸਾਡੇ ਪਿੰਡ ਵਾਪਸ ਆ ਚੁੱਕੀ ਆ ਆਪਣੀ ਯਾਤਰਾ ਪੂਰੀ ਕਰਦੇ ਹੋਏ। ਤੇ ਸ਼ਰਧਾਲੂਆਂ ਤੋਂ ਅੱਜ ਅਸੀਂ ਪੁੱਛਦੇ ਹਾਂ ਕੀ ਕੀ ਪ੍ਰਬੰਧ ਕੀਤੇ ਗਏ ਸੀ, ਕੀ ਕੀ ਫੈਸਿਲਿਟੀ ਕੀਤੀ ਗਈ ਸੀ ਤੇ ਪਿੰਡ ਆਪਣੇ ਪਹੁੰਚ ਚੁੱਕੀ ਆ ਬੱਸ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ ਬੱਸ ਆਪਣੀ ਯਾਤਰਾ ਖਤਮ ਕਰਦੇ ਹੋਏ ਪਿੰਡ ਪਹੁੰਚ ਚੁੱਕੀ ਆ। ਅੱਜ ਅਸੀਂ ਸ਼ਰਧਾਲੂਆਂ ਤੋਂ ਪੁੱਛਦੇ ਹਾਂ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਵਾ। ਅੱਜ ਤੁਸੀਂ ਯਾਤਰਾ ਤੋਂ ਵਾਪਸ ਆਏ ਹੋ ਤੇ ਤੁਹਾਡਾ ਕੀ ਕਹਿਣਾ, ਕਿੱਦਾਂ ਦੀ ਯਾਤਰਾ ਰਹੀ ਹੈ?
ਬਹੁਤ ਵਧੀਆ ਰਹੀ ਹੈ, ਬਹੁਤ ਵਧੀਆ, ਬਹੁਤ ਅੱਛਾ, ਬਹੁਤ ਚੰਗਾ ਲੱਗਾ।
ਕੀ ਕੀ ਪ੍ਰਬੰਧ ਕੀਤੇ ਗਏ ਸੀ?
ਬਹੁਤ ਅੱਛੇ ਪ੍ਰਬੰਧ ਸੀ, ਸਾਰੇ ਸਾਰੇ ਹੀ ਪ੍ਰਬੰਧ ਕੀਤੇ ਹੋਏ।
ਖਾਣ ਪੀਣ, ਰਹਿਣ ਸਹਿਣ ਦਾ?
ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਅੱਛਾ ਹੈ।
ਬਹੁਤ ਸੇਵਾ ਕੀਤੀ ਹੈ।
ਬਹੁਤ ਬਹੁਤ ਧੰਨਵਾਦ।
ਤੁਸੀਂ ਇਸ ਯਾਤਰਾ ਤੋਂ ਖੁਸ਼ ਹੋ?
ਬਹੁਤ ਖੁਸ਼ ਹਾਂ।
ਤੁਹਾਡਾ ਕੀ ਕਹਿਣਾ ਇਸ ਯਾਤਰਾ ਬਾਰੇ?
ਅੱਜ ਜੋ ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਬੂਥ ਨੰਬਰ ਪੰਜ ਅੱਤੇਪੁਰ ਤੋਂ ਜੋ ਤੀਰਥ ਯਾਤਰਾ ਜਿਹੜੀ ਗਈ ਸੀ, ਉਹਦੇ ਵਿੱਚ ਸਾਡੇ ਸਾਰੇ ਯਾਤਰੀ ਅੱਜ ਬੜੀ ਖੁਸ਼ੀ ਨਾਲ, ਬੜੇ ਚਾਅ ਨਾਲ ਸਾਰੇ ਵਾਪਸ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਹੋਣਹਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਮਾਤਾ ਭੈਣਾਂ, ਸਾਡੇ ਪੰਜਾਹ ਸਾਲ ਤੋਂ ਜਿਹੜੇ ਬਜ਼ੁਰਗ ਜਿੰਨੇ ਵੀ ਸਾਰੇ ਯਾਤਰਾ ਕਰਕੇ ਆਏ ਨੇ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਦੱਸ ਦੇਣਾ ਚਾਹੁੰਦਾ ਕਿ ਜੋ ਇਸ ਸਰਕਾਰ ਨੇ ਕਰਤਾ, ਬਹੁਤ ਸਰਕਾਰਾਂ ਅਸੀਂ ਹੰਢਾਈਆਂ ਨੇ ਬਹੁਤ, ਔਰ ਬਹੁਤ ਕੁਛ ਇਸ ਸਰਕਾਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜਿਹੜਾ ਇਹ ਮਾਣ ਤਰਾਣ ਜੋ ਭਗਵੰਤ ਮਾਨ ਦੀ ਸਰਕਾਰ ਨੇ ਦਿੱਤਾ, ਹੁਣ ਵਿਰੋਧੀ ਪਾਰਟੀਆਂ ਨੂੰ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਰਹਿ ਗਿਆ। ਸਤਾਈ ਦੇ ਵਿੱਚ ਇਹਨਾਂ ਕੰਮਾਂ ਨੂੰ ਜਿਹੜੀ ਆ ਸਰਕਾਰ ਦੇ ਕੰਮਾਂ ਨੂੰ ਪੂਰੀ ਜਿਹੜੀ ਆ ਮੋਹਰ ਲੱਗੇਗੀ ਔਰ ਸਤਾਈ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਪੂਰਨ ਬਹੁਮਤ ਦੇ ਕੇ ਮੁੜ ਕੇ ਸਰਕਾਰ ਬਣੇਗੀ। ਮੈਂ ਇੱਕ ਵਾਰ ਫੇਰ ਤੋਂ ਆਪਣਾ ਜਿੰਨੀ ਵੀ ਇੱਥੇ ਆਮ ਆਦਮੀ ਪਾਰਟੀ ਦੇ ਸਾਡੇ ਲੀਡਰਸ਼ਿਪ ਆਏ ਨੇ, ਸਾਡੇ ਸੰਗਠਨ ਦੇ ਇੰਚਾਰਜ ਜਿਹੜੇ ਸੁਜਾਨਪੁਰ ਹਲਕੇ ਤੋਂ ਹਰਜੀਤ ਭਗਤ ਜੀ ਆਏ ਨੇ, ਉਹਨਾਂ ਦੀ ਸਾਰੀ ਟੀਮ ਦਾ ਔਰ ਜਿੰਨੇ ਵੀ ਸਾਡੇ ਪਿੰਡ ਤੋਂ ਇੱਥੇ ਮਾਤਾ ਭੈਣਾਂ ਸਾਡੀਆਂ ਗਈਆਂ ਨੇ, ਸਾਰੇ ਬੜੇ ਚਾਅ ਦੇ ਨਾਲ, ਬੜੀ ਖੁਸ਼ੀ ਦੇ ਨਾਲ ਜਿਹੜੇ ਇੱਥੇ ਆਏ ਨੇ ਔਰ ਸਾਰਿਆਂ ਨੇ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀਤਾ। ਔਰ ਅਸੀਂ ਆਪਣੇ ਪਿੰਡ ਵਾਸੀਆਂ ਵੱਲੋਂ ਇੱਕ ਵਾਰ ਫੇਰ ਤੋਂ ਸਾਡੇ ਆਪਣੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਤੁਹਾਡਾ ਕੀ ਕਹਿਣਾ ਇਸ ਬਾਰੇ?
ਅ, ਮੈਂ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਜ਼ੁਰਗਾਂ ਵਾਸਤੇ ਐਡੀ ਵੱਡੀ ਪਹਿਲ ਕੀਤੀ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ ਇਹ ਬਜ਼ੁਰਗਾਂ ਦੇ ਚਿਹਰੇ ਤੇ ਖੁਸ਼ੀ ਬਹੁਤ ਝਲਕ ਰਹੀ ਹੈ ਤੇ ਬਹੁਤ ਮਾਣ ਸਨਮਾਨ ਨਾਲ ਇੱਥੋਂ ਉਹਨਾਂ ਨੂੰ ਲੈ ਕੇ ਆਏ ਆ। ਬਹੁਤ ਖੁਸ਼ੀ-ਖੁਸ਼ੀ ਨਾਲ ਇਹ ਤੀਰਥ ਯਾਤਰਾ ਆਪਣੀ ਸੰਪੰਨ ਕੀਤੀ। ਅੱਜ ਤਿੰਨ ਦਿਨ ਹੋ ਗਏ ਜੀ ਇਹਨਾਂ ਨੂੰ ਯਾਤਰਾ ਕਰਦੇ ਹੋਏ। ਅੱਜ ਅੱਤੇਪੁਰ ਵਿੱਚ ਇਹ ਅਸੀਂ ਬੱਸ ਪਹੁੰਚਾਤੀ ਹੈ ਜੀ, ਬਹੁਤ ਖੁਸ਼ੀ-ਖੁਸ਼ੀ ਆਪਣੇ ਘਰ ਜਾ ਰਹੇ ਆ। ਮੈਂ ਆਪਣੇ ਭਗਵੰਤ ਸਿੰਘ ਮਾਨ ਜੀ ਦਾ, ਆਪਣੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ। ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਇਸ ਬਾਰੇ?
ਮੈਂ ਪਹਿਲਾਂ ਤਾਂ ਆਪਣਾ ਭਗਵੰਤ ਮਾਨ ਸੀ ਐਮ ਸਾਹਿਬ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਯਾਤਰਾ ਸ਼ੁਰੂ ਕੀਤੀ ਹੈ ਔਰ ਲੋਕੀ ਬੜੇ ਖੁਸ਼ ਨੇ ਇਸ ਯਾਤਰਾ ਤੋਂ, ਕਿ ਇਹ ਯਾਤਰਾ ਨਹੀਂ ਹੈ ਇੱਕ ਮਤਲਬ ਕਿ ਲੋਕਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਕ ਲੋਕਾਂ ਨੂੰ ਇਹ ਹੈ ਕਿ ਜਿਹੜਾ ਸਰਕਾਰ ਨੇ ਕਦੀ ਕੋਈ ਕੰਮ ਕੀਤਾ ਨਹੀਂ, ਅੱਜ ਉਹ ਕਰਕੇ ਦਿਖਾ ਰਹੀ ਹੈ। ਸਰਕਾਰ ਨੇ ਗੱਲਾਂ ਨਾਲ ਨਹੀਂ, ਆਪਣੇ ਕੰਮ ਕਰਕੇ ਦੱਸਿਆ ਕਿ ਅਸੀਂ ਮਤਲਬ ਕਿ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਉਹ ਅਸੀਂ ਕਰ ਸਕਦੇ ਹਾਂ, ਤੇ ਉਹ ਚੀਜ਼ਾਂ ਕਰ ਰਹੇ ਨੇ। ਬਾਕੀ ਜਿਹੜੀ ਤੀਰਥ ਯਾਤਰਾ ਤੋਂ ਆਪਣੇ ਆਏ ਨੇ ਬਜ਼ੁਰਗ, ਬੜੇ ਖੁਸ਼ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਆਪਣੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ।
ਅ, ਦੇਖੋ ਕਿ ਜਿਹੜੀ ਸਾਡੀ ਅ, ਸਰਕਾਰ ਵੱਲੋਂ ਜਿਹੜੀ ਯੋਜਨਾ ਚਲਾਈ ਗਈ ਤੀਰਥ ਯਾਤਰਾ, ਤੇ ਇਹ ਸਰਕਾਰ ਦੀ ਜਿਹੜੀ ਪਹਿਲੀ ਯੋਜਨਾ ਹੈ ਕਿ ਪ੍ਰੈਕਟੀਕਲੀ ਹੈ, ਸਰਕਾਰ ਦੇ ਜਿਹੜੇ ਕੰਮ ਸਰਕਾਰ ਨੇ ਕਹੇ ਸੀ ਉਹ ਕੰਮ ਕਰ ਰਹੀ ਹੈ। ਤੇ ਜਿਹੜੇ ਲੋਕ ਆ ਰਹੇ ਆ, ਇਹਨਾਂ ਨੂੰ ਪਹਿਲੇ ਡਰ ਸੀ ਕਿ ਸਾਡੇ ਨਾਲ ਕੋਈ ਇੱਦਾਂ ਦੀ ਕੋਈ ਅ, ਘਟਨਾ ਹੋ ਸਕਦੀ ਹੈ, ਪਰ ਨਹੀਂ, ਕਿਉਂਕਿ ਉੱਥੇ ਜਦੋਂ ਇਹਨਾਂ ਨੇ ਪ੍ਰੈਕਟੀਕਲੀ ਦੇਖਿਆ, ਇਹਨਾਂ ਨੂੰ ਵਧੀਆ ਰਹਿਣ ਦਾ ਅ, ਪ੍ਰਬੰਧ ਮਿਲ ਰਿਹਾ ਸੀ, ਖਾਣ ਨੂੰ ਵੀ ਵਧੀਆ ਮਿਲ ਰਿਹਾ, ਜੋ ਵੀ ਇਹਨਾਂ ਨੂੰ ਦਿੱਕਤ ਆ ਰਹੀ ਸੀ ਸਾਰੀਆਂ ਸਮੱਸਿਆ ਜਿਹੜੀਆਂ ਉਹਨਾਂ ਦੀ ਤੁਰੰਤ ਹੱਲ ਹੋ ਰਹੀਆਂ ਸੀ। ਇਹ ਅ, ਮਤਲਬ ਇਹਨਾਂ ਦੇ ਖੁਦ ਦੇ ਆਪਣੀ ਜਿਹੜਾ ਇਹਨਾਂ ਦੇ ਸੁਝਾਅ ਹੈਗੇ ਆ ਕਿ ਸਰਕਾਰ ਜਿਹੜਾ ਕਿ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਇਹ ਪਹਿਲੀ ਸਰਕਾਰ ਹੈ, ਮਾਨ ਸਰਕਾਰ ਹੈ, ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਾਡੀ ਅ, ਸਰਕਾਰ ਦੀ ਜਿਹੜੀ ਪਹਿਲ ਰਹੇਗੀ, ਜੋ ਵੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੀ ਹੈ ਸਰਕਾਰ, ਕਿਉਂਕਿ ਇਹ ਇਹ ਪਹਿਲੀ ਸਰਕਾਰ ਹੈ ਜਿਹੜਾ ਇੱਕ ਸਰਕਾਰ ਨੇ ਵਾਅਦਾ ਪੂਰਾ ਕੀਤਾ ਸੀ ਹਜ਼ਾਰ ਰੁਪਇਆ ਵਾਲਾ, ਕਿ ਇਹ ਵੀ ਸਰਕਾਰ ਬਹੁਤ ਜਲਦੀ ਪੂਰਾ ਕਰੇਗੀ, ਜਿਹੜੀ ਔਰਤਾਂ ਨੂੰ ਜਿਹੜੀ ਸਹੂਲਤ ਬਹੁਤ ਜਲਦੀ ਦਿੱਤੀ ਜਾਏਗੀ। ਬਹੁਤ ਬਹੁਤ ਧੰਨਵਾਦ ਜੀ।
ਸਹੂਲਤਾਂ ਉੱਥੇ ਖਾਣ ਪੀਣ ਨੂੰ ਸਭ ਕੁਝ, ਰਹਿਣ ਨੂੰ ਬਹੁਤ ਵਧੀਆ, ਕੋਈ ਕਿਸੇ ਬਹੁਤ ਵਧੀਆ ਕੰਮ। ਇਹੋ ਜਿਹਾ ਨਾ ਕਿਸੇ ਨੇ ਕੀਤਾ ਤੇ ਨਾ ਕੋਈ ਕਰੂਗਾ ਜੀ, ਜੋ ਸਰਕਾਰ ਨੇ ਕਰਤਾ ਹੈ। ਜਿੰਨੇ ਕਦੇ ਅੰਮ੍ਰਿਤਸਰ ਨਹੀਂ ਵੇਖਿਆ, ਉਹ ਦਰਬਾਰ ਸਾਹਿਬ ਨਹੀਂ ਵੇਖਿਆ। ਪੁਰਾਣੇ ਬਜ਼ੁਰਗ ਜਿਹੜੇ ਉਹ ਆਂਦੇ ਸੀ ਅੰਮ੍ਰਿਤਸਰ ਵੇਖਿਆ, ਦਰਬਾਰ ਸਾਹਿਬ ਨਹੀਂ ਵੇਖਿਆ ਉਹਨਾਂ ਸਾਰੇ, ਰਾਮ ਤੀਰਥ ਵੇਖਿਆ, ਜਲਿਆਂ ਵਾਲਾ ਬਾਗ, ਦੁਰਗਿਆਣਾ ਮੰਦਿਰ, ਬਾਰਡਰ ਵੇਖਿਆ, ਸਭ ਕੁਝ। ਬੜੇ ਖੁਸ਼ ਨੇ ਸਾਰੇ ਤੇ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।